Dr ਬੀ ਆਰ ਅੰਬੇਡਕਰ ਜੀ ਦੀ ਪ੍ਰੀਨਿਰਵਾਣ ਦਿਵਸ ਤੇ ਸੈਮੀਨਾਰ Dr ਬੀ ਆਰ ਅੰਬੇਡਕਰ ਸਟੱਡੀ ਸਰਕਲ ਪੰਜਾਬ ਦੇ ਪ੍ਰਧਾਨ ਸ੍ਰੀ ਕਮਲ ਕਟਾਰੀਆ ਦੀ ਅਗਵਾਈ ਵਿੱਚ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਬਕਾ ਆਈਪੀਐਸ ਅਫਸਰ ਅਤੇ ਪੰਜਾਬ ਸਟੇਟ ਪ੍ਰਧਾਨ ਸ਼੍ਰੀ ਐਮ ਐਸ ਤੇਜੀ ਮੁੱਖ ਮਹਿਮਾਨ ਅਤੇ ਬੁਲਾਰੇ ਸ਼੍ਰੀ ਕੁਲਦੀਪ ਚੰਦ ਅਗਨੀਹੋਤਰੀ ਵਿਸ਼ੇਸ਼ ਮਹਿਮਾਨ, ਪ੍ਰੋਫੈਸਰ ਇਤਿਹਾਸ ਵਿਨੇ ਸੋਫਤ, ਡਾਕਟਰ ਬੀ ਆਰ ਅੰਬੇਡਕਰ ਭਵਨ ਵੈਲਫੇਅਰ ਸੁਸਾਇਟੀ ਦੇ ਮੈਂਬਰ ਸ਼੍ਰੀ ਆਰ ਆਰ ਸੁਮਨ, ਆਨੰਦ ਕਿਸ਼ੋਰ ਜੀ, ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਧਰਮ ਸਮਾਜ ਗੁਰਬਚਨ ਸਿੰਘ ਜੀ, ਸਾਬਕਾ ਡੀਐਸਪੀ ਸਰਬਜੀਤ ਸਿੰਘ, ਬਲਜਿੰਦਰ ਬਿੱਟਾ ਸੋਸ਼ਲ ਵਰਕਰ ਅਤੇ ਬਾਊ ਰਾਮ ਗਾਗੜ ਨੇ ਸ਼੍ਰੀ ਬਾਬਾ ਜੀ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ। ਇਸ ਮੌਕੇ ਸ਼੍ਰੀ ਐਸ ਐਸ ਤੇਜੀ ਨੇ ਕਿਹਾ ਕਿ ਉਹਨਾਂ ਬਾਬਾ ਜੀ ਦੀ ਪ੍ਰੇਰਣਾ ਸਦਕਾ ਅੱਜ ਵੀ ਸਮਾਜ ਕਲਿਆਣ ਦੇ ਕੰਮਾਂ ਵਿੱਚ ਰੁਚੀ ਰੱਖਦੇ ਹਨ ਅਤੇ ਉਹ ਅੱਜ ਵੀ ਇਕਨੋਮਿਕਸ ਵਿੱਚ ਪੜ੍ਹਾਈ ਜਾਰੀ ਰੱਖ ਰਹੇ ਹਨ। ਉਹਨਾਂ ਕਿਹਾ ਕਿ ਉਹ ਬਾਬਾ ਜੀ ਦੀ ਇੱਕ ਲੇਖ ਤੋਂ ਪ੍ਰਭਾਵਿਤ ਹੋਏ ਜੋ ਵੈਲਿਊ ਆਫ ਮਨੀ, ਜਿਸ ਵਿੱਚ ਉਹਨਾਂ ਕਿਹਾ ਕਿ ਕਮਾਈ ਅਤੇ ਖਰਚਿਆਂ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਠੀਕ ਹੈ।
ਆਪਣੀ ਤੂੰ ਵੀ।
ਹਾਂਜੀ ਸਰ, ਤੁਸੀਂ ਇੱਕ ਅਰਥਸ਼ਾਸਤਰੀ ਦੇ ਰੂਪ ਦੇ ਵਿੱਚ ਇਸ ਟਾਈਮ ਪੜ੍ਹਾਈ ਕਰ ਰਹੇ ਹੋ, ਉਹਦੇ ਬਾਰੇ ਤੁਸੀਂ ਡਾਕਟਰ ਸਾਹਿਬ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਪੰਜਾਬ ਯੂਨੀਵਰਸਿਟੀ ਤੋਂ ਅਰਥ ਸ਼ਾਸਤਰ 'ਚ ਮਾਸਟਰ ਡਿਗਰੀ ਕੀਤੀ ਹੈ ਔਰ ਉਸ ਤੋਂ ਬਾਅਦ ਵੀ Master of Philosophy Police Administration ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਕੀਤੀ ਹੈ ਔਰ ਉਸ ਦੇ ਵਿੱਚ ਮੈਂ ਯੂਨੀਵਰਸਿਟੀ ਨੂੰ ਟੌਪ ਕੀਤਾ ਸੀ ਔਰ ਉਹਦੇ ਵਿੱਚ ਮੈਂ ਲਾਜ਼ ਤੇ ਸਮਾਜਿਕ ਸੋਸ਼ੀਓਲੋਜੀ ਤੇ ਅਰਥ ਸ਼ਾਸਤਰ ਦੇ ਉੱਤੇ ਕੰਬਾਈਨਡ ਸਟੱਡੀ ਕੀਤੀ ਸੀ ਔਰ ਇਸ ਦੇ ਵਿੱਚ ਮੈਂ ਰਿਸਰਚ ਪੇਪਰ ਵੀ, ਹਰੇਕ ਟੌਪਿਕ ਤੇ ਰਿਸਰਚ ਪੇਪਰ ਵੀ, ਤਿੰਨ ਰਿਸਰਚ ਪੇਪਰ ਮੈਂ ਲਿਖੇ ਆ।
ਇਹ ਪੜ੍ਹਾਈ ਕਰਨ ਦਾ ਤੁਹਾਡਾ ਕੀ ਮੋਟਿਵ, ਕੀ ਮਹੱਤਵ, ਮਤਲਬ ਤੁਸੀਂ ਕੀ ਸਮਝਦੇ ਹੋ?
ਇਸ ਦਾ ਮਕਸਦ ਇਹ ਸੀ ਕਿ ਮੈਂ ਜਿਹੜਾ ਆਪਣੇ ਸੰਵਿਧਾਨ ਦੇ ਵਿੱਚ ਡਾਕਟਰ ਅੰਬੇਦਕਰ ਜੀ ਤੋਂ ਮੈਂ ਬਹੁਤ ਪ੍ਰਭਾਵਿਤ ਹੋਇਆ ਸੀ, ਕਿਉਂਕਿ ਉਹਨਾਂ ਨੇ ਪ੍ਰੋਬਲਮਸ ਆਫ ਰੂਪੀਸ ਦੇ ਉੱਤੇ ਇੰਪੀਰੀਕਲ ਤੇ ਐਨਾਲਿਟੀਕਲ ਸਟੱਡੀ ਕਰਕੇ ਔਰ ਇਸ ਤੋਂ ਪਹਿਲਾਂ ਵੀ ਜਿੰਨੀਆਂ ਸਟੱਡੀਜ਼ ਹੋਈਆਂ ਸੀਗੀਆਂ, ਉਹਨਾਂ ਦੇ ਉੱਤੇ, ਉਹਨਾਂ ਤੋਂ ਮੈਂ ਕਾਫੀ ਪ੍ਰਭਾਵਿਤ ਹੋਇਆ ਸੀ।
ਬਾਬਾ ਸਾਹਿਬ ਜੀ ਦਾ ਆਪਣੇ ਯੋਗਦਾਨ ਜਿਹੜਾ ਰਿਹਾ ਆਪਣੇ ਪਰਿਵਾਰ, ਕਿੰਨਾ ਕੁ ਮਤਲਬ ਕਿ ਆਪਾਂ ਤੁਸੀਂ ਸਮਝਦੇ ਹੋ ਕਿਸ ਕਿੰਨਾ?
ਬਾਬਾ ਜੀ ਅਰਥਸ਼ਾਸਤਰੀ ਦੇ ਰੂਪ ਦੇ ਵਿੱਚ ਪ੍ਰੋਬਲਮਸ ਆਫ ਰੂਪੀਸ ਦੇ ਉੱਤੇ ਉਹਨਾਂ ਨੇ ਕਾਫੀ ਐਨਾਲਿਟਿਕ ਤੇ ਇੰਪੀਰੀਕਲ ਸਟੱਡੀ ਕੀਤੀ ਸੀ ਔਰ ਉਸ ਸਟੱਡੀ ਤੋਂ ਹੀ ਮੈਂ ਪ੍ਰਭਾਵਿਤ ਹੋ ਕੇ ਅੱਜ ਮੇਰਾ ਮੇਨ ਥੀਸਿਸ ਜਿਹੜਾ ਹੈ, ਉਹ ਇੰਪੀਰੀਕਲ ਤੇ analytical study of rupees and ਇਸ ਦਾ anti smuggling laws with special reference to border range, ਉਸ ਦਾ ਮੈਂ ਐਨਾਲਿਸਿਸ ਕਰ ਰਿਹਾ ਹਾਂ ਔਰ ਉਸ ਦੇ ਵਿੱਚੋਂ ਮੈਂ ਜਿਹੜਾ ਰਿਵਿਊ ਹੈ, ਇਹ ਬਾਬਾ ਜੀ ਦੇ ਕਾਫੀ ਲਿਖੇ ਹੋਏ ਸਟੱਡੀ ਜਿਹੜੀਆਂ ਹੈ, ਉਹਦੇ ਵਿੱਚੋਂ ਮੈਂ ਲੈ ਰਿਹਾ ਹਾਂ। ਔਰ ਸਪੈਸ਼ਲੀ ਇਹ ਮੇਰੀ ਸਟੱਡੀ ਇਨਡਾਇਰੈਕਟ ਟੈਕਸਿਸ ਤੇ ਡਾਇਰੈਕਟ ਟੈਕਸਿਸ, ਜਿਵੇਂ ਹੁਣ ਡਾਇਰੈਕਟ ਟੈਕਸਿਸ ਦੇ ਵਿੱਚ ਨਵੀਂ ਸਰਕਾਰ ਨੇ, ਬੀਜੇਪੀ ਸਰਕਾਰ ਨੇ ਕੋਡ ਲਗਾਇਆ ਹੈ, ਕੋਡ ਦੇ ਮੁਤਾਬਕ ਜਿਹੜੇ ਹੈ ਡਾਇਰੈਕਟ ਟੈਕਸਿਸ ਔਰ ਇਨਡਾਇਰੈਕਟ ਟੈਕਸਿਸ ਹੋਣਗੇ, ਉਸ ਦੇ ਉੱਤੇ ਵੀ ਮੈਂ ਐਮਪੀਰੀਕਲ ਤੇ ਐਨਾਲਿਟੀਕਲ ਸਟੱਡੀ ਕਰ ਰਿਹਾ ਹਾਂ। ਔਰ ਬਾਬਾ ਜੀ ਦੀ ਇਸੀ ਸਟੱਡੀ ਤੋਂ ਮੈਂ ਪ੍ਰਭਾਵਿਤ ਹੋ ਕੇ ਮੈਂ ਹੁਣ PhD ਦੀ ਸਟੱਡੀ ਸ਼ੁਰੂ ਕੀਤੀ ਹੈ।
ਠੀਕ ਹੈ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਬਾਬਾ ਜੀ ਬਾਰੇ?
ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਬਾਬਾ ਜੀ ਨੇ ਜੋ ਆਮ ਕਿਸਾਨਾਂ ਬਾਰੇ ਔਰ ਆਮ ਗਰੀਬ ਜਾਤੀ ਵਾਸਤੇ ਜੋ ਉਹਨਾਂ ਦੇ ਵਿਚਾਰ ਸਨ, ਉਹ ਇਹੀ ਸੀ ਵੀ ਆਪਣੇ ਘਰ ਦੇ ਬਜਟ ਨੂੰ ਕਿਸ ਤਰੀਕੇ ਦੇ ਨਾਲ ਚਲਾਇਆ ਜਾਵੇ। ਤੇ ਮੈਂ ਹੁਣ ਵੀ ਲੋਕਾਂ ਨੂੰ ਇਹ ਕਹਿਣਾ ਕਿ ਬਾਬਾ ਜੀ ਦੇ ਲਿਖੇ ਹੋਏ ਜਿਹੜੇ ਗ੍ਰੰਥ ਨੇ ਇਸ ਪ੍ਰੋਬਲਮ ਆਫ ਰੂਪੀਸ ਦੇ ਉੱਤੇ, ਉਹਦੀ ਇਹ ਹਰੇਕ ਆਦਮੀ ਨੂੰ ਮੈਂ ਕਹਿਣਾ ਚਾਹਨਾ ਕਿ ਉਸ ਦੀ ਜ਼ਰੂਰ ਸਟੱਡੀ ਕਰੇ।
ਖਿਆਲ 'ਚ ਜਿਹੜਾ ਸਭ ਤੋਂ ਵੱਡੀ ਅੱਜ ਜ਼ਰੂਰਤ ਹੈ ਸਮਾਜ ਨੂੰ, ਅੰਬੇਡਕਰ ਦੇ ਦੱਸੇ ਰਾਹ 'ਤੇ ਚੱਲ ਕੇ ਹਿੰਦੁਸਤਾਨ ਦੀ ਸੁਸਾਇਟੀ ਨੂੰ ਦੁਬਾਰਾ ਰੀਇੰਟਰਪ੍ਰੀਟ ਕਰਨ ਦਾ ਤਾਂ ਸਮਝਣ ਦੀ ਜ਼ਰੂਰਤ ਹੈ। ਬਦਕਿਸਮਤੀ ਇਹ ਹੋ ਰਹੀ ਹੈ ਵੀ ਅੰਬੇਡਕਰ ਜੀ ਦਾ ਨਾਂ ਤਾਂ ਲਿਆ ਜਾਂਦਾ, ਲੇਕਿਨ ਅੰਬੇਡਕਰ ਨੇ ਜਿਹੜੀਆਂ ਥਿਊਰੀ, ਜਿਹੜੀ ਭਾਰਤੀ ਸਮਾਜ ਨੂੰ ਸਮਝਣ ਦੇ ਨਿਸ਼ਕਰਸ਼ ਕੱਢੇ ਆ, ਉਹਨਾਂ ਨਿਸ਼ਕਰਸ਼ਾਂ ਨੂੰ ਕੋਈ ਸਵੀਕਾਰ ਨਹੀਂ ਕਰਦਾ। ਜਦ ਕਿ ਬਾਬਾ ਸਾਹਿਬ ਜਾਂਦੇ ਵੇ ਕਹਿ ਗਏ ਸੀਗੇ ਵੀ ਭਾਈ, ਜਿੰਨਾ ਮੈਂ ਕਰ ਚੱਲਿਆ ਉਹ ਠੀਕ ਆ, ਅੱਗੇ ਵਧੋ, ਉੱਥੇ ਰੁਕੋ ਨਾ। ਔਰ ਸਾਡੀਆਂ ਯੂਨੀਵਰਸਿਟੀਆਂ ਵਿੱਚ ਅੰਬੇਡਕਰ ਨੇ ਜਿਹੜੀ ਆਰੀਅਨ ਇਨਵੇਜ਼ਨ ਥਿਊਰੀ ਦਾ ਖੰਡਨ ਕੀਤਾ, ਐਨੀਹਿਲੇਸ਼ਨ ਕਾਸਟ 'ਤੇ ਲੈ ਕੇ ਜਿਹੜੀ ਕਾਸਟ ਨੂੰ ਰੀਇੰਟਰਪ੍ਰੀਟੇਸ਼ਨ ਕੀਤੀ, ਗੋਤਰਾਂ ਨੂੰ ਲੈ ਕੇ ਜਿਹੜੀਆਂ ਡਿਫਰੈਂਟ ਕਾਸਟ ਵਿੱਚ ਇੰਟੈਗਰਲ ਏਕਤਾ ਹੈ ਉਹਨੂੰ ਜਿਹੜਾ ਦੱਸਿਆ, ਇਹ ਤਿੰਨ ਚਾਰ ਜਿਹੜੀਆਂ ਥਿਊਰੀਆਂ ਹੈ ਹਿੰਦੁਸਤਾਨ ਦੀ ਸਮੱਸਿਆ ਦਾ ਬਹੁਤ ਵੱਡਾ ਲੈਵਲ 'ਤੇ ਹੱਲ ਕਰ ਸਕਦੀਆਂ। ਲੇਕਿਨ ਬਦਕਿਸਮਤੀ ਇਹ ਹੈ ਵੀ ਇਹਨਾਂ ਥਿਊਰੀਆਂ ਨੂੰ ਸਾਡੇ ਅਕੈਡਮੀਆਂ ਨੇ ਅੱਗੇ ਵਧਾਇਆ ਨਹੀਂ। ਔਰ ਮੈਂ ਸਮਝਦਾ ਅੱਜ ਬਾਬਾ ਸਾਹਿਬ ਅੰਬੇਡਕਰ ਨੂੰ ਜਦ ਅਸੀਂ ਯਾਦ ਕਰ ਰਹੇ ਹਾਂ ਤੇ ਵਕਤ ਆ ਗਿਆ ਵੀ ਅਕੈਡਮਿਕ ਵਰਲਡ ਵਿੱਚ ਇਹਨਾਂ ਥਿਊਰੀਆਂ 'ਤੇ ਅੱਗੇ ਕੰਮ ਵੀ ਹੋਵੇ, ਰਿਸਰਚ ਵੀ ਹੋਵੇ ਔਰ ਅੰਬੇਡਕਰ ਜਿਹੜਾ ਕੰਮ ਛੱਡ ਕੇ ਉਹਨੂੰ ਅੱਗੇ ਵਧਾਇਆ ਜਾਵੇ। ਬਹੁਤ ਬਹੁਤ ਸ਼ੁਕਰੀਆ, thank.